ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਗੁਰੀ ਮੱਟੂ ਤੇ ਅੱਜ ਤੋਂ ਫਿਰ ਇੱਕ ਵੀਡੀਓ ਪਾ ਰਿਹਾ। ਬਾਈ ਅੱਜ ਜੇਲ੍ਹ ਟੂ ਗਾਣਾ ਪੇਸ਼ ਕਰਨ ਜਾ ਰਿਹਾ ਮਨਕੀਰਤ ਵੀਰੇ ਦੀ ਸਪੋਰਟ ਦੇ ਵਿੱਚ। ਵਧੀਆ ਲੱਗੇ ਤੇ ਪਹਿਲਾਂ ਵਾਂਗ ਲਾਈਕ ਤੇ ਸ਼ੇਅਰ ਜ਼ਰੂਰ ਕਰੋ, ਠੀਕ ਹੈ ਜੀ। ਹੂੰ ਤੂੰ ਫਿਰੇ ਉੱਡੀ ਨਵਾਂ ਯਾਰ ਲੱਭ ਕੇ, ਕਹਿੰਦੇ ਚੱਲਦੀ ਆ ਪੂਰੀ ਦੱਬ ਕੇ। ਤੂੰ ਫਿਰੇ ਉੱਡੀ ਨਵਾਂ ਯਾਰ ਲੱਭ ਕੇ, ਕਹਿੰਦੇ ਚੱਲਦੀ ਆ ਪੂਰੀ ਦੱਬ ਕੇ। ਕਹਿੰਦੇ ਚੱਕਣਾ ਆ ਟਾਈਮ ਗੁਰੀ ਦਾ, ਕਹਿੰਦੇ ਚੱਕਣਾ ਆ ਟਾਈਮ ਗੁਰੀ ਦਾ, ਜਿੱਥੇ ਲਵੀਂ ਗੱਡੀ ਰੋਕ ਜੱਟ ਦੀ। ਜੇਲਾਂ ਵਿੱਚੋਂ ਫੋਨ ਆਉਣਗੇ, ਨਾ ਨਾ ਪਰਖੀ ਨਾ ਪਹੁੰਚ ਜੱਟ ਦੀ। ਮੋਸਟ ਵਾਂਟਡਾਂ ਦੇ ਫੋਨ ਆਉਣਗੇ, ਨਾ ਨਾ ਪਰਖੀ ਨਾ ਪਹੁੰਚ ਜੱਟ ਦੀ। ਉਹ ਸਾਡਾ ਜਿੰਨਾ ਬੈਕਗਰਾਉਂਡ ਐ, ਸਾਨੂੰ ਉਹਦੇ ਉੱਤੇ ਮਾਣ ਐ। ਜਿਹਦੇ ਨਾਲ ਮੱਥਾ ਲਾ ਲਈਏ ਉਹਦਾ ਸਿਵਿਆਂ ਨੂੰ ਜਾਣ ਐ। ਜਿਹਦੇ ਨਾਲ ਮੱਥਾ ਲਾ ਲਈਏ ਉਹਦਾ ਸਿਵਿਆਂ ਨੂੰ ਜਾਣ ਐ। ਐਸੀ ਜਗ੍ਹਾ ਉੱਤੇ ਆ ਕੇ ਠੋਕਣਾ, ਐਸੀ ਜਗ੍ਹਾ ਉੱਤੇ ਆ ਕੇ ਠੋਕਣਾ, ਦਵਾਈ ਮਿਲਣੀ ਨਾ ਕਿਤੋਂ ਫੱਟ ਦੀ। ਜੇਲਾਂ ਵਿੱਚੋਂ ਫੋਨ ਆਉਣਗੇ, ਨਾ ਨਾ ਪਰਖੀ ਨਾ ਪਹੁੰਚ ਜੱਟ ਦੀ। ਮੋਸਟ ਵਾਂਟਡਾਂ ਦੇ ਫੋਨ ਆਉਣਗੇ, ਨਾ ਨਾ ਪਰਖੀ ਨਾ ਪਹੁੰਚ ਜੱਟ ਦੀ। ਓਏ ਅਸੀਂ ਪਹਿਲਾਂ ਹੱਥ ਜੋੜੀਏ ਤੇ ਫੇਰ ਹੱਥ ਤੋੜੀਏ, ਬਸ ਇੱਕੋ ਹੀ ਸਟੈਂਡ ਐ, ਨਾ ਧੱਕਾ ਮਾੜੇ ਨਾਲ ਲੋੜੀਏ। ਬਸ ਇੱਕੋ ਹੀ ਸਟੈਂਡ ਐ, ਨਾ ਧੱਕਾ ਮਾੜੇ ਨਾਲ ਲੋੜੀਏ। ਉਹਨੂੰ ਘਰ ਵਿੱਚ ਆ ਕੇ ਠੋਕਣਾ, ਉਹਨੂੰ ਘਰ ਵਿੱਚ ਆ ਕੇ ਠੋਕਣਾ, ਜਦੋਂ ਉੱਡ ਗਈ ਨੀ ਹੋਸ਼ ਜੱਟ ਦੀ। ਜੇਲਾਂ ਵਿੱਚੋਂ ਫੋਨ ਆਉਣਗੇ, ਨਾ ਨਾ ਪਰਖੀ ਨਾ ਪਹੁੰਚ ਜੱਟ ਦੀ। ਜੇਲਾਂ ਵਿੱਚੋਂ ਫੋਨ ਆਉਣਗੇ, ਨਾ ਨਾ ਪਰਖੀ ਨਾ ਪਹੁੰਚ ਜੱਟ ਦੀ। ਮੋਸਟ ਵਾਂਟਡਾਂ ਦੇ ਫੋਨ ਆਉਣਗੇ, ਨਾ ਨਾ ਪਰਖੀ ਨਾ ਪਹੁੰਚ ਜੱਟ ਦੀ। Thank you ਜੀ।